ਚੱਕ ਕੇ ਮਾੜਾ ਜਿਹਾ ਕਰ।
ਕਰੇ ਜਾਵੇ, ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਦੁਬਾਰਾ ਦਾੜੇ ਤੇ ਮਾਰ ਹੱਥ। ਦੁਬਾਰਾ ਇਹ ਸਾਰਾ ਜੈਕ ਲਾ ਦੇ ਮਾਤਾ ਸਾਹਿਬ ਦੀ ਬਾਣੀ। ਦੁਬਾਰਾ ਬੋਲੋ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਅੰਮ੍ਰਿਤ ਕੇ ਦਾਤੇ, ਪੰਥ ਕੇ ਵਿਧਾਤੇ, ਕਲਮ ਕੇ ਲਿਖਾਰੀ, ਜ਼ੁਲਮ ਕੇ ਸ਼ਿਕਾਰੀ, ਨੀਲੇ ਘੋੜੇ ਤੇ ਸਵਾਰ, ਚਿੱਟਿਆਂ ਬਾਜਾਂ ਵਾਲੇ ਸਾਹਿਬ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ ਜੀ, ਛਿਆਨਵੇਂ ਕਰੋੜ ਸ਼ਹੀਦਾਂ ਸਿੰਘਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਲੈ ਵਿਜੇ, ਛਕ ਲਾ, ਕੀ ਛਕਣਾ? ਸਰਦਾਈ ਛਕਣੀ ਹੈ ਕਿ ਰਗੜਾ ਛਕਣਾ? ਰਗੜਾ
ਸਰਦਾਈ ਛਕ ਲਓ ਮਹਾਰਾਜ।
ਹਾਂ ਹਾਂ, ਜਾਲੀ ਦਿੰਦਾ।
ਹੋਰ ਫਿਰ ਇੰਦਰ ਖਾਲਸਾ,
ਜਮਾ ਕਿਰਪਾ ਬਾਬਾ ਜੀ ਆਪ ਜੀ ਦੀ।
ਕਿਰਪਾ ਬਾਬੇ ਨਾਨਕ ਦੀ ਹੈ ਯਾਰ। ਕੀ ਛਕਾਏਗਾ ਪੁੱਤ?
ਉਰੀ ਆਊ ਮਾਤਾ, ਇੱਥੇ ਆਊ। ਠੀਕ ਹੈ ਜੀ, ਠੀਕ ਹੈ, ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਿੱਖ ਸੰਗਤ ਜੀ, ਆਪ ਜੀ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਨਿਹੰਗ ਸਿੰਘ ਜਥੇਬੰਦੀਆਂ ਪਿੰਡ ਆਲੀ ਕੇ ਬਾਬਾ ਚਿਤਾਨੰਦ ਜੀ ਮਹਾਰਾਜ ਜੀ ਦੀ ਬਰਸੀ ਤੇ ਉਤਰੀਆਂ ਸੀਗੀਆਂ। ਇਸ ਵਕਤ ਸ਼ਹੀਦੀ ਦੇਗਾਂ ਅਤੇ ਸਰਦਈਆਂ, ਜਿਵੇਂ ਕਿ ਕਾਜੂ, ਬਦਾਮ, ਕਿਸ਼ਮਿਸ਼, ਕਾਲੀ ਮਿਰਚ, ਇਲਾਇਚੀ, ਖਸਖਸ, ਇਹ ਸਾਰੀਆਂ ਵਸਤੂਆਂ ਨੂੰ ਆਪਾਂ ਰਗੜ ਕੇ ਸ਼ੱਕਰ ਦਾ ਤੇ ਸਮੁੰਦਰ ਪਾ ਕੇ, ਛਾਣਾ ਲਾ ਕੇ ਸਾਰੇ ਜਿਨ੍ਹਾਂ ਨੂੰ ਵੀ ਛਕਣਿਆ ਹੋਵੇ, ਨਸ਼ੇ ਤੋਂ ਰਹਿਤ, ਸਾਰਿਆਂ ਨੂੰ ਆਪਾਂ ਸਰਦਈਆਂ ਛਕਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।